ٹھیک آ۔ ست ਸ੍ਰੀ ਅਕਾਲ ਜੀ, ਮੈਂ ਤੁਹਾਡਾ ਕਬੱਡੀ ਪਲੇਅਰ ਅੰਬਾ ਸੁਰਸਿੰਘ ਤੇ ਨਾਲ ਮੇਰਾ ਉਸਤਾਦ baju bainka, ਜੋ ਕਿ ਪਿਛਲੇ ਦਿਨੀਂ ਬਹੁਤ ਵਿਵਾਦ ਚੱਲਦਾ ਪਿਆ ਏ ਜੀ, ਕੋਈ ਟੀਕਿਆਂ ਨੂੰ ਲੈ ਕੇ ਜਾਂ ਕਬੱਡੀ ਤੇ ਲੋਕ ਬਹੁਤ ਜ਼ਿਆਦੀਆਂ ਟਿੱਪਣੀਆਂ ਕਰ ਰਹੇ ਆ। ਉਹ ਤੁਹਾਨੂੰ ਪਤਾ ਹੀ ਆ ਕੌਣ ਕਰ ਰਿਹਾ ਜੀ ਟਿੱਪਣੀਆਂ। ਤੇ ਉਹ ਟਿੱਪਣੀਆਂ ਵਾਲਿਆਂ ਨੂੰ ਸਾਡਾ ਜਵਾਬ ਆ ਜੀ, ਜਿਹੜੇ ਕਹਿੰਦੇ ਆ ਜੀ ਟੀਕਾ ਲਾ ਕੇ, ਕੋਈ ਇਦਾਂ ਦਾ ਟੀਕਾ ਬਣਿਆ ਵਾ ਜੋ ਕਿ ਲਾ ਕੇ ਤੇ ਬੰਦਾ ਕੰਧਾਂ 'ਚ ਟੱਕਰਾਂ ਮਾਰਦਾ ਜੀ। ਅਸੀਂ ਉਹਨੂੰ ਵੀਰ ਨੂੰ ਕਹਿਣਾ ਚਾਹੁੰਦੇ ਆ ਕਿ ਬਈ ਤੂੰ ਸਾਨੂੰ ਟੀਕਾ ਲਿਆ ਦੇ ਉਹ, ਤੇ ਜਾਂ ਅਸੀਂ ਲਾ ਕੇ ਤੇ ਹੋਰ ਤਗੜੇ ਹੋ ਜਾਈਏ, ਜਿੰਨੇ ਕੁ ਅਸੀਂ ਤਗੜੇ, ਚਲੋ ਮਾੜਾ ਬਾਬੇ ਦੀ ਮਿਹਰ ਨਾਲ ਹੈਗੇ ਆ, ਇਹ ਤੋਂ ਜ਼ਿਆਦਾ ਹੋਰ ਹੋ ਜਾਈਏ। ਤੇ ਤੂੰ ਤੇ ਸਾਡੀ ਯਾਰ ਮਿਹਨਤ ਕੀਤੀ ਬਈ ਸਾਰੀ, ਮਤਲਬ ਕਿ ਖੋਹ 'ਚ ਹੀ ਪਾ ਤੀ ਸਾਰੇ ਪਲੇਅਰਾਂ ਦੀ। ਜਿਹੜੇ ਧੂੜਾਂ ਪੱਟਦੇ ਆ ਉਹ ਵੀਰ ਜੀ, ਕੋਈ ਪੱਟਾਂ 'ਚ ਜਾਨ ਹੁੰਦੀ ਆ ਜਾਂ ਕੋਈ ਬੰਦਾ ਤੜਕੇ ਉੱਠ ਕੇ ਮਿਹਨਤ ਕਰਦਾ ਵਾ, ਆਪਦਾ ਘਰ ਖਾਂਦਾ ਵਾ ਤੇ ਫੇਰ ਹੀ ਧੂੜਾਂ ਪੱਟੀਆਂ ਜਾਂਦੀਆਂ ਜੀ। ਤੇ ਇਸ ਕਰਕੇ ਤੁਸੀਂ ਬਹੁਤ ਜ਼ਿਆਦੀ, ਚਲੋ ਇੱਜ਼ਤ ਕਰਦੇ ਸੀ ਲੋਕ ਬਈ ਤੇਰੀ, ਪਰ ਤੂੰ ਬਹੁਤ ਜ਼ਿਆਦੀ ਮਾੜੀ ਹਰਕਤ ਕੀਤੀ ਆ ਇਹ ਟਿੱਪਣੀ ਕਰਕੇ। ਤੇ ਇਸ ਕਰਕੇ ਸਾਰੇ ਕਬੱਡੀ ਜਗਤ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਬੰਦੇ ਦੇ ਉੱਤੇ ਵੀਡੀਓ ਪਾਈ ਜਾਵੇ, ਕਿਉਂਕਿ ਇਹ ਹਰ ਇੱਕ ਕਿਸੇ ਤੇ ਵੀਡੀਓ ਪਾ ਦਿੰਦੇ ਆ, ਕਦੀ ਕੁਛ, ਕਦੀ ਕੁਛ। ਜਿਹੜਾ ਵੀ ਕੋਈ ਉੱਠਦਾ ਜੀ, ਕਦੀ ਇੱਕ ਪਿੱਛੇ ਜਿਹੇ ਕੋਈ ਬਾਪੂ ਸੀ, ਪਤਾ ਨਹੀਂ ਕੌਣ ਸੀ ਹਨਾ, ਉਹਦੀ ਇੰਟਰਵਿਊ ਲੈਂਦੇ ਪਏ, ਉਹ ਵੀ ਕਹੀ ਜਾਂਦਾ ਜੀ ਕਬੱਡੀ ਵਾਲੇ ਟੀਕੇ ਲਾ ਕੇ ਫੁੜਕ ਜਾਂਦੇ ਆ, ਮਰ ਜਾਂਦੇ ਆ, ਐਦਾਂ ਵਗੈਰਾ। ਵੀਰ ਮੇਰਿਓ, ਸਾਡੇ ਘਰਦਿਆਂ ਨੇ ਸਾਡੀ ਮਿਹਨਤ ਕਰਾਈ ਆ। ਆਹ ਮੇਰਾ ਉਸਤਾਦ ਵੀ ਕੋਲੇ ਬੈਠਾ ਵਾ, ਤੇ ਮਿਹਨਤ ਕਰਾ ਕੇ ਬਈ ਇੱਥੋਂ ਤੱਕ ਬਣਾਇਆ ਵਾ। ਇਹ ਅੱਜ ਦੀ ਮਿਹਨਤ ਨਹੀਂ ਆ, ਕੋਈ 10-15 ਸਾਲ ਦੀ ਬਹੁਤ ਪੁਰਾਣੀ ਮਿਹਨਤ ਕਰਕੇ ਅਸੀਂ ਇੱਥੋਂ ਤੱਕ ਪਹੁੰਚੇ ਆ। ਤੇ ਆਹ ਇਨਾਮ ਟਰੋਫੀਆਂ ਫਿਰ ਮਤਲਬ ਤੁਹਾਡੇ ਘਰ ਲੱਗ ਜਾਂਦੇ ਜਾਂ ਕੁਛ ਵੀ ਹਨਾ, ਤੁਸੀਂ ਜਿੱਤ ਲਿਆਉਂਦੇ, ਬੈਸਟ ਨਿਕਲ ਜਾਂਦੇ ਟੀਕੇ ਲਾ ਕੇ ਉਹਦੇ। ਜੇ ਇਹੋ ਜਿਹੇ ਕੋਈ ਟੀਕੇ ਬਣੇ ਹੁੰਦੇ ਕਬੱਡੀ ਚ ਲਾ ਲਓ ਜਾਂ ਕਿਸੇ ਵਿੱਚ ਵੀ, ਤੇ ਫਿਰ ਅੰਬਾਨੀਆਂ ਅਡਾਨੀਆਂ ਦੇ ਜਿਹੜੇ ਮੁੰਡੇ ਜਾਂ ਕੋਈ ਵੀ ਹਨਾ, ਉਹ ਸਟਾਰ ਹੋਣੇ ਸੀ ਜੀ ਅੱਜ ਦੇ। ਤੇ ਇਸ ਕਰਕੇ ਅਸੀਂ ਇਹੋ ਹੀ ਕਹਿਣਾ ਚਾਹੁੰਦੇ ਆ ਕਿ ਇਹ ਕਬੱਡੀ ਨੂੰ ਭਰਾ ਨਾ ਲਿਆ ਕਰੋ, ਹੋਰ ਬਹੁਤ ਜ਼ਿਆਦੇ ਮੁੱਦੇ ਆ, ਉਹ ਕਰ ਲਓ, ਉਹ ਚੱਕ ਲਓ ਜਾਂ ਕੁਛ ਵੀ। ਨਾ ਤੁਸੀਂ ਪਲੇਅਰ ਆ, ਨਾ ਤੁਸੀਂ ਸਪੇਅਰ ਆ, ਕਿਸੇ 'ਚ ਵੀ ਨਹੀਂ ਤੁਸੀਂ ਆਉਂਦੇ। ਤੇ ਇਸ ਕਰਕੇ ਕਬੱਡੀ ਜਿਹੜਾ ਬੰਦਾ ਖੇਡਿਆ ਹੁੰਦਾ ਨਾ, ਉਹ ਇਹੋ ਜਿਹੀ ਗੱਲ ਕਦੀ ਵੀ ਨਹੀਂ ਕਰਦਾ। ਤੁਸੀਂ 4 ਦਿਨ ਕਬੱਡੀ ਖੇਡ ਕੇ ਤੇ ਕਬੱਡੀ ਵਾਲਿਆਂ ਨੂੰ ਚੁੱਕ ਕੇ ਮੂੰਹ ਕਰਕੇ, ਮਤਲਬ ਕਿ ਜਿਹੜਾ ਮਰਜ਼ੀ ਬੋਲ ਜਾਂਦਾ ਵਾ। ਇਸ ਕਰਕੇ ਹੱਥ ਜੋੜ ਕੇ ਬੇਨਤੀ ਆ ਕਿ ਕਬੱਡੀ ਨੂੰ ਨਾ ਮਾੜਾ ਕਿਹਾ ਕਰੋ ਬਈ ਸਾਡੇ ਘਰ ਚੱਲਦੇ ਆ ਤੇ ਅਸੀਂ ਕਬੱਡੀ ਕਰਕੇ ਆ ਜੋ ਵੀ ਆ। ਆਹ ਜੋ ਕੁਛ ਵੀ ਬਣਾਇਆ ਜੀ, ਅਸੀਂ ਕਬੱਡੀ ਕਰਕੇ ਬਣਾਇਆ ਏ।
ਤੇ ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਇਹ ਵੀਰ ਜੀ ਜਿਹਨੇ ਟਿੱਪਣੀ ਕੀਤੀ ਆ, ਚਲੋ ਮੰਨ ਲਓ ਇਹ ਵੀ ਪਲੇਅਰ ਰਿਹਾ ਹੋਣਾ, ਇਹਦੀ ਆਪਾਂ ਵੀ ਇੱਕ ਰੇਡ ਵੇਹਨੇ ਹੁੰਦੇ ਆ ਕਿ ਚਲੋ ਲੱਖੇ ਸਿਧਾਣੇ ਦੀ ਇੱਕ ਰੇਡ ਵੇਖੀ ਆਪਾਂ, ਹਨਾ, ਵੀ ਜੇ ਇਹ ਵੀ ਏਡਾ ਤਕੜਾ ਹੁੰਦਾ ਵਾ ਤੇ ਬੜੀਆਂ ਰੇਡਾਂ ਇਹਦੀਆਂ ਹੋਣੀਆਂ ਸੀ, ਕਿ ਟੀਕਾ ਲਾਇਆ ਹੁੰਦਾ ਇਹਨਾਂ ਨੇ ਤੇ। ਤੇ ਇਹ ਵੀ ਉਹਦਾ ਟੀਕਾ ਲਾ ਲੈਂਦਾ ਤੇ ਬਹੁਤ ਵਧੀਆ ਕਬੱਡੀਆਂ ਪਾ ਲੈਂਦਾ, ਜਿਹੋ ਜਿਹਾ ਟੀਕਾ ਬਣਿਆ ਹੁੰਦਾ ਤੇ। ਫਿਰ ਇਹਨੇ ਛੱਡ ਕਾਹਤੋਂ ਦਿੱਤਾ ਇਹਨੇ? ਠੀਕ ਹੈ ਜੀ। ਹੁਣ ਇਹ ਬੰਦੇ ਨੂੰ ਮਿਹਨਤ ਕਰਾਈ ਆ, 4-4 ਵਜੇ ਉੱਠ ਕੇ ਮਿਹਨਤ ਕਰਾਈ ਬੰਦੇ ਇਹਦੀ, ਤੇ ਇਹ ਮੁਕਾਮ ਤੇ ਪਤਾ ਇਹ ਵੇਖੋ ਕਿ ਉਹਨੇ ਜਿਹੜੀ 15 ਸਾਲ ਪਹਿਲੋਂ ਮਿਹਨਤ ਕੀਤੀ ਆ, ਉਹਦਾ ਤੁਸੀਂ ਕੋਈ ਮੁੱਲ ਨਹੀਂ ਪਾਉਂਦੇ। ਇੱਕ ਕੱਲੇ ਟੀਕੇ ਦਾ ਮੁੱਲ ਪਾਈ ਜਾਂਦੇ, ਕੋਈ ਕੱਲੇ ਟੀਕਾ ਲਾ ਕੇ ਬੰਦਾ ਤਗੜਾ ਹੋ ਜਾਂਦਾ। ਫਿਰ ਤਗੜਿਆਂ ਘਰਾਂ ਦੇ ਹੀ ਪਲੇਅਰ ਹੁੰਦੇ, ਮਾੜੇ ਘਰ ਦਾ ਪਲੇਅਰ ਨਹੀਂ ਕੋਈ ਤਗੜਾ ਹੁੰਦਾ।
ਠੀਕ ਆ, ਜੇ ਕੋਈ ਟੀਕੇ ਲਾਉਣ ਨਾਲ ਬੰਦਾ ਤਗੜਾ ਹੁੰਦਾ ਤੇ ਹਰ ਕੋਈ ਆਪਦਾ ਪੁੱਤ ਨੂੰ ਟੀਕੇ ਲਾ ਲੈਂਦਾ ਤੇ ਤਗੜਾ ਹੋ ਜਾਂਦਾ। ਠੀਕ ਆ।
ਬਾਕੀ ਜੇ ਰਹੀ ਗੱਲ ਹੈ ਜੀ ਟੀਕਿਆਂ ਦੀ ਗੱਲ ਆ, 40-42 ਸਾਲ ਉਮਰ ਹੋਣੀ ਆ ਲੱਖੇ ਸਿਧਾਣੇ ਦੀ ਤੇ 40-45 ਸਾਲ ਭਲਵਾਨ ਦੀ ਆ। ਹਾਂਜੀ। ਤੇ ਆਪਾਂ ਮੈਚ ਲਵਾ ਲੈਂਦੇ ਆ ਕਿਤੇ ਨਾ ਕਿਤੇ। ਇਹਨੂੰ ਕਹਿ ਤੂੰ ਟੀਕਾ ਲਾ ਕੇ ਆ ਜੀਂ, ਤੇ ਅਸੀਂ ਉਦਾਂ ਜਿੱਦਾਂ ਵੀ ਆ ਜਾਂਗੇ ਹਨਾ, ਤੇ ਤੂੰ ਟੀਕਾ ਲਾ ਕੇ ਵੇਖ ਲਈਂ, ਟੱਕਰ ਮਾਰ ਕੇ ਕਿੱਧਰ ਕੱਢ ਲੈਂਦਾ ਵਾ। ਤੇ ਮੇਰਾ ਭਰਾ ਇਸ ਕਰਕੇ ਗਾਂਹ ਦੀ
5-10 ਕੌਡੀਆਂ ਪਾ ਲਈਂ। ਹਾਂ। ਟੀਕਾ ਲਾ ਕੇ 5-10 ਕੌਡੀਆਂ ਪਾ ਲਈਂ, ਅਸੀਂ ਉਦਾਂ ਨਾਲ ਤੇਰੇ ਖੇਡਾਂਗੇ।
ਬੰਦੇ ਨਾਲ ਕੌਣ ਪਤਾ ਲੱਗ ਜੂਗਾ ਜੀ, ਕੌਣ ਦੁੱਧ ਦਾ ਪਾਣੀ ਆ।
ਬੰਦਾ ਕਿੰਨਾ ਕੁ ਤਗੜਾ ਹੁੰਦਾ ਤੇ ਕਿੰਨਾ ਕੁ ਦੁਨੀਆ ਕੰਧਾਂ 'ਚ ਟੱਕਰਾਂ ਮਾਰਦਾ ਕਿ ਨਹੀਂ।
ਬੜੀ ਰਿਸਪੈਕਟ ਕਰਦੇ ਹਾਂ ਤੇਰੀ ਭਰਾ, ਪਰ ਤੁਸੀਂ ਆਹ ਜਿਹੜੀ ਕਰਕੇ ਨਾ ਸੱਚੀ ਮਨੋਂ ਦਿਲੋਂ ਹੀ ਲੱਥ ਗਏ ਆ।
ਤੁਸੀਂ ਹੋਰ ਮੁੱਦਿਆਂ ਤੇ ਬੜਾ ਵਧੀਆ ਬੋਲਦੇ ਸੀ, ਤੁਹਾਡੇ ਨਾਲ ਸਹਿਮਤ ਹਾਂ ਕਿ ਨਹੀਂ ਯਾਰ ਬੰਦਾ ਕੋਈ ਪੰਜਾਬ ਦੇ ਮੁੱਦਿਆਂ ਤੇ ਚੰਗਿਆਂ ਤੇ ਬੋਲਦਾ, ਪਰ ਜਿਹੜੀ ਚੀਜ਼ ਮਸ਼ਹੂਰ ਆ ਤੁਸੀਂ ਉਹ ਚੀਜ਼ ਨਾਲ ਹੀ ਕਰਨ ਲੱਗ ਪਏ ਟਿੱਪਣੀਆਂ।
ਇੱਕੋ ਤੇ ਗੇਮ ਆ ਬਈ ਯਾਰ, ਮਤਲਬ ਹਨਾ, ਜਿਹੜੀ 500 ਰੁਪਈਏ ਕੱਛਾ ਲੈ ਕੇ, ਮਤਲਬ ਕੱਛਾ ਨੋਰਮਲੀ 200 ਦਾ ਆਉਂਦਾ, 500 ਦਾ ਲਾ ਲਓ ਕੱਛਾ, ਟੀ-ਸ਼ਰਟ ਆ ਜਾਂਦਾ, ਤੇ ਇੱਥੇ ਹਰ ਕੋਈ ਜਾ ਕੇ ਖੇਡ ਲੈਂਦਾ, ਕੋਈ ਬਾਹਲੀ ਮਹਿੰਗੀ ਤੇ ਗੇਮ ਹੈਗੀ ਨਹੀਂ ਆ। ਕਦੀ ਕ੍ਰਿਕਟ 'ਚ ਨਹੀਂ ਕਹਿਤਾ ਤੁਸੀਂ, ਕਦੀ ਐਥਲੀਟਾਂ ਨੂੰ ਨਹੀਂ ਕਹਿਤਾ, ਕਿੰਨਾ ਕੁਛ ਕਿਹਦੇ ਵਿੱਚ ਨਹੀਂ ਚੱਲਦਾ, ਸਾਰਿਆਂ ਨੂੰ ਪਤਾ ਹੀ ਆ। ਤੇ ਤੁਸੀਂ ਇਹਨੂੰ ਚੁੱਕ ਕੇ ਕੋਈ ਵੀ ਭੰਡ ਦਿੰਦਾ ਵਾ। ਤੇ ਇਸ ਕਰਕੇ ਜੋ ਤੁਹਾਡੇ ਸਾਹਮਣੇ ਦਿਖਣ ਹੀ ਡਿਆ ਵਾ, ਫੈਡਰੇਸ਼ਨਾਂ ਵੀ ਕਹਿ ਰਹੀਆਂ ਅਸੀਂ ਕਬੱਡੀ ਨਹੀਂ ਕਰਾਉਣੀ, ਤੇ ਇਹ ਤੁਹਾਡੇ ਆਪਾਂ ਕਬੱਡੀ ਤੇ ਬਹੁਤ ਵੱਡੀ ਹਨੇਰੀ ਝੁੱਲ ਰਹੀ ਆ। ਤੇ ਇਸ ਕਰਕੇ ਹੱਥ ਜੋੜ ਕੇ ਬੇਨਤੀ ਆ ਕਿ ਕਬੱਡੀ ਨੂੰ ਟਿੱਪਣੀ ਨਾ ਕਰਿਆ ਕਰੋ, ਹੋਰ ਜੋ ਮਰਜ਼ੀ ਜਿੱਥੇ ਮਰਜ਼ੀ ਸਾਨੂੰ ਕੋਈ ਪਰਸਨਲੀ ਗਾਲਾਂ ਕੱਢ ਲਓ ਜਾਂ ਕੁਝ ਵੀ ਕਰ ਲਓ, ਪਰ ਕਬੱਡੀ ਨੂੰ ਮਾੜਾ ਨਾ ਕਿਹਾ ਕਰੋ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।